ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਇੱਕ ਬਹੁਤ ਵਧੀਆ ਨੁਸਖਾ, ਜਿਹਦੇ ਲਈ ਤੁਹਾਨੂੰ ਆਪਾਂ ਅੱਖਾਂ ਦੇ ਲਈ ਦੇ ਰਹੇ ਹਾਂ। ਆਪਣੀ ਅੱਖਾਂ ਦੀ ਰੋਸ਼ਨੀ ਵਧੂਗੀ, ਬੱਚਿਆਂ ਦੀਆਂ ਐਨਕਾਂ ਲੱਗੀਆਂ ਐਨਕਾਂ ਉਤਰ ਜਾਣਗੀਆਂ। ਪਰ ਇਹਨੂੰ ਇਸ ਤਰੀਕੇ ਨਾਲ ਬਣਾਉਣਾ ਤੁਸੀਂ, ਠੀਕ ਹੈ? ਜਿਹੜਾ ਆਪਾਂ ਤੁਹਾਨੂੰ ਮੇਜਰਮੈਂਟ ਦੇ ਹਿਸਾਬ ਨਾਲ ਸਮਾਨ ਦੱਸਾਂਗੇ, ਉਸੇ ਤਰੀਕੇ ਨਾਲ ਤੁਸੀਂ ਇਹਨੂੰ ਪਾਉਣਾ, ਠੀਕ ਹੈ ਜੀ? ਤੇ ਤੁਹਾਡੀ ਅੱਖਾਂ ਦੀ ਰੋਸ਼ਨੀ ਦਿਨਾਂ ਦੇ ਵਿੱਚ ਹੀ ਵੱਧ ਜੂਗੀ, ਪਰ ਤੁਸੀਂ ਇਹਨੂੰ ਲੈਣਾ ਨਹੀਂ ਭੁੱਲਣਾ, ਠੀਕ ਹੈ ਜੀ? ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆਪਣੇ ਕੋਲੇ ਨੇ 40 ਬਦਾਮ, ਠੀਕ ਹੈ ਜੀ? 40 ਬਦਾਮ ਲਿੱਤੇ ਆ ਤੇ 6 ਚਮਚੇ ਆਪਣੇ ਕੋਲੇ saunf ਆ, ਠੀਕ ਹੈ ਜੀ, ਦੇਸੀ saunf. ਤੇ ਇੱਧਰ ਆਪਾਂ ਪਾਈਆਂ ਨੇ 40 ਕਾਲੀਆਂ ਮਿਰਚਾਂ, ਠੀਕ ਹੈ ਜੀ। ਤੇ ਇੱਧਰ ਆਪਣੇ ਕੋਲ ਹੈਗੇ mishri. Mishri ਵੀ ਆਪਣੇ ਕੋਲ 6 ਚਮਚੇ ਨੇ। ਜਿੰਨੀ ਆਪਣੇ ਕੋਲ saunf ਆ, ਉਨੀ ਹੀ ਆਪਾਂ mishri ਲੈਣੀ ਹੈ, ਠੀਕ ਹੈ ਜੀ। ਇਹ ਦੇਸੀ mishri ਹੈ, ਠੀਕ ਹੈ ਜੀ, ਇਹ ਵਾਲੀ ਤੁਸੀਂ ਲੈਣੀ ਹੈ। ਤੇ ਧਾਗੇ ਵਾਲੀ mishri ਮਿਲ ਗਈ ਤੁਹਾਡੇ ਕੋਲ, ਉਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਪਰ ਮੇਜਰਮੈਂਟ ਦੇ ਹਿਸਾਬ ਨਾਲ ਸਮਾਨ ਸਭ ਬਰਾਬਰ ਮਾਤਰਾ 'ਚ ਹੋਣਾ ਚਾਹੀਦਾ, ਠੀਕ ਹੈ ਜੀ? ਫੇਰ ਹੀ ਇਹਦਾ ਅਸਰ ਹੋਊਗਾ ਬਹੁਤ ਜ਼ਿਆਦਾ। ਇਹ ਮੈਂ ਖੁਦ ਤੇ ਅਜਮਾਇਆ ਹੋਇਆ, ਠੀਕ ਹੈ ਜੀ, ਤਾਂ ਹੀ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜਾ ਤੁਸੀਂ ਇਹ ਸਾਰੇ ਸਮਾਨ ਨੂੰ ਪਾ ਕੇ ਬਹੁਤ ਵਧੀਆ ਪਾਊਡਰ ਬਣਾ ਕੇ ਆਪਾਂ ਕਰਾਂਗੇ ਤਿਆਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਮਿਕਸਰ ਦੇ ਜਾਰ ਦੇ ਵਿੱਚ ਪਾਵਾਂਗੇ ਬਦਾਮ। ਬਹੁਤ ਵਧੀਆ ਬਣਾ ਕੇ ਪਾਊਡਰ ਨੂੰ ਤਿਆਰ ਕਰਨਾ। ਸਾਰਾ ਸਮਾਨ ਆਪਾਂ ਇਕੱਠਾ ਹੀ ਗ੍ਰਾਈਂਡ ਕਰਕੇ ਇੱਕ ਪਾਊਡਰ ਤਿਆਰ ਕਰਨਾ, ਠੀਕ ਹੈ ਜੀ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਅੱਖਾਂ ਨੂੰ, ਠੀਕ ਹੈ ਜੀ, ਪਰ ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਵਰਤੋਗੇ ਤਾਂ। ਜੇ ਹੁਣ ਤੁਸੀਂ 3.5 ਮਹੀਨੇ ਜਾਂ 3-4 ਮਹੀਨੇ ਨੂੰ ਲਗਾਤਾਰ ਪੀਓਗੇ ਤਾਂ ਹੀ ਇਹਨੂੰ ਫਾਇਦੇਮੰਦ ਹੋਣਾ ਤੁਹਾਨੂੰ, ਨਹੀਂ ਤਾਂ ਫਿਰ ਇਹਦਾ ਤਾਂ ਕੋਈ ਫਾਇਦਾ ਨਹੀਂ ਤੁਹਾਨੂੰ ਖਾਣ ਦਾ, ਜੇ ਤੁਸੀਂ ਇੱਕ ਦਿਨ ਛੱਡ ਛੱਡ ਕੇ ਪੀਓਗੇ, ਠੀਕ ਹੈ ਜੀ। ਲਓ ਜੀ, ਬਹੁਤ ਵਧੀਆ ਪਾਊਡਰ ਬਣਾ ਕੇ ਆਪਾਂ ਇਹਦਾ ਕਰ ਲਿਆ ਤਿਆਰ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਵੱਡੀ 'ਚ ਕੱਢ ਲਿਆ। ਤੁਸੀਂ ਇੱਕ ਡੱਬੇ 'ਚ ਪਾ ਕੇ ਵੀ ਰੱਖ ਸਕਦੇ ਹੋ। ਤੇ ਇਹਨੂੰ ਕਿਸ ਤਰ੍ਹਾਂ ਆਪਾਂ ਖਾਣਾ, ਆਪਾਂ ਤੁਹਾਨੂੰ ਉਹ ਵੀ ਨਾਲ ਨਾਲ ਦੱਸ ਦਿੰਨੇ ਆ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਹੁਤ ਵਧੀਆ ਪਾਊਡਰ ਬਣਾ ਕੇ ਤੁਸੀਂ ਤਿਆਰ ਕਰ ਲੈਣਾ, ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ। ਸਭ ਤੋਂ ਪਹਿਲਾਂ ਆਪਾਂ ਇੱਕ ਗਲਾਸ ਦੁੱਧ ਦਾ ਲੈਣਾ, ਇਹਨੂੰ ਗਰਮ ਕਰਕੇ ਕੱਚ ਦਾ ਦੁੱਧ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਅੱਧਾ ਗਲਾਸ ਦੁੱਧ ਪੀਣਾ ਤਾਂ ਅੱਧਾ ਪੀ ਸਕਦੇ ਹੋ, ਪੂਰਾ ਗਲਾਸ ਤਾਂ ਪੂਰਾ। ਤੁਸੀਂ ਡੇਲੀ ਇੱਕ ਚਮਚਾ ਭਰ ਕੇ ਦੁੱਧ ਦੇ ਵਿੱਚ ਪਾਉਣਾ ਇਸ ਤਰੀਕੇ ਨਾਲ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ। ਆਪਾਂ ਦੁੱਧ ਦੇ ਵਿੱਚ ਕੋਈ ਖੰਡ ਨਹੀਂ ਪਾਉਣੀ, ਠੀਕ ਹੈ ਜੀ, ਕਿਉਂਕਿ ਆਪਾਂ mishri ਪਾਤੀ ਆ, ਠੀਕ ਹੈ ਜੀ। ਦੁੱਧ ਨੂੰ ਬਿਲਕੁਲ ਫਿੱਕਾ ਰੱਖਣਾ ਤੇ ਉਹਦੇ ਵਿੱਚ ਇੱਕ ਚਮਚਾ ਭਰ ਕੇ ਆਪਾਂ ਇਹ ਸਾਰਾ ਪਾਊਡਰ ਪਾ ਦੇਣਾ ਤੇ ਇਹਨੂੰ ਆਪਾਂ ਡੇਲੀ ਪੀਣਾ, ਠੀਕ ਹੈ ਜੀ। ਡੇਲੀ ਪੀਓਗੇ ਤੁਸੀਂ ਤਾਂ ਤੁਹਾਡੀ ਅੱਖਾਂ ਦੀ ਰੋਸ਼ਨੀ 3-4 ਮਹੀਨਿਆਂ 'ਚ ਵੱਧ ਜੂਗੀ। ਜੇ ਤੁਸੀਂ ਇਹਨੂੰ ਇੱਕ ਦਿਨ ਛੱਡ ਕੇ ਪੀਓਗੇ, ਫਿਰ ਇਹਦਾ ਕੋਈ ਫਾਇਦਾ ਨਹੀਂ, ਠੀਕ ਹੈ ਜੀ, ਕਿਉਂਕਿ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਅੱਖਾਂ ਦੀ ਥਕਾਵਟ ਹੋਵੇ, ਅੱਖਾਂ ਦੀ ਕਮਜ਼ੋਰੀ ਹੋਵੇ, ਬਹੁਤ ਜ਼ਿਆਦਾ ਫਾਇਦੇਮੰਦ ਆ। ਤੇ ਅੱਖਾਂ ਦੀ ਰੋਸ਼ਨੀ ਤਾਂ ਤੁਹਾਡੀ ਵਧੂਗੀ ਵਧੂਗੀ ਤੇ ਤੁਹਾਡੀਆਂ ਐਨਕਾਂ ਉਤਰ ਜਾਣਗੀਆਂ, ਠੀਕ ਹੈ ਜੀ, ਕਿਉਂਕਿ ਇਹਦੇ ਫਾਇਦੇ ਇਸ ਇੱਕ ਤਾਂ ਇਹ ਦੇਸੀ ਆ, ਠੀਕ ਹੈ ਜੀ, ਦੂਜੇ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਤੇ ਨਾਲੇ ਇਹਨੂੰ ਤੁਸੀਂ ਜੇ ਤੁਸੀਂ ਖਾਣਾ ਖਾਧਾ ਤਾਂ ਤੁਸੀਂ 2 ਘੰਟੇ ਬਾਅਦ ਲੈ ਸਕਦੇ ਹੋ, ਦਿਨ ਦੇ ਵਿੱਚ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ। ਪਰ ਜੇ ਤੁਹਾਡੀ ਕੋਈ ਪਹਿਲਾਂ ਚੀਜ਼ ਕੋਈ ਖਾ ਰੱਖੀ ਆ ਤੁਸੀਂ, ਤੇ ਉਸ ਤੋਂ 2 ਘੰਟਿਆਂ ਬਾਅਦ ਤੁਸੀਂ ਖਾਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ।